ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਇੱਕ ਔਰਤ ਹਰ ਰੋਜ਼ ਆਪਣੇ ਘਰ ਵਾਲੇ ਨਾਲ ਵੱਡੀ ਗੱਡੀ ਵਿੱਚ ਬੈਠ ਕੇ ਦਫ਼ਤਰ ਜਾਂਦੀ ਸੀ। ਰਸਤੇ ਵਿੱਚ ਟ੍ਰੈਫਿਕ ਜਾਂ ਲਾਲ ਬੱਤੀ ਤੇ ਜਦੋਂ ਉਹਨਾਂ ਦੀ ਗੱਡੀ ਰੁਕਦੀ ਸੀ ਤਾਂ ਕੁਝ ਭਿਖਾਰੀ ਬੱਚੇ ਉਹਨਾਂ ਦੀ ਗੱਡੀ ਦੁਆਲੇ ਹੋ ਜਾਂਦੇ। ਉਹਨਾਂ ਵਿੱਚੋਂ ਇੱਕ ਬੱਚਾ ਸੀ ਜੋ ਬਹੁਤ ਹੀ ਮਾਸੂਮ ਸੀ। ਉਹ ਕਦੇ ਗੁਬਾਰੇ ਵੇਚਦਾ, ਕਦੇ ਪਾਨ ਵੇਚਦਾ, ਕਦੇ ਫੁੱਲ ਵੇਚਦਾ ਸੀ। ਉਹ ਵੀ ਉਹਨਾਂ ਦੀ ਗੱਡੀ ਦੇ ਕੋਲ ਆਉਂਦਾ ਹੈ। ਉਹ ਬਹੁਤ ਹੀ ਮਾਸੂਮ ਤੇ ਪਿਆਰਾ ਬੱਚਾ ਸੀ। ਹੌਲੀ-ਹੌਲੀ ਉਸ ਔਰਤ ਨੂੰ ਉਹ ਬੱਚਾ ਪਸੰਦ ਆਉਣ ਲੱਗ ਜਾਂਦਾ ਹੈ। ਉਸ ਬੱਚੇ ਦੀਆਂ ਪਿਆਰੀਆਂ ਗੱਲਾਂ ਉਸ ਔਰਤ ਦਾ ਦਿਲ ਜਿੱਤ ਲੈਂਦੀਆਂ ਨੇ। ਪਰ ਇੱਕ ਦਿਨ ਉਸ ਬੱਚੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਔਰਤ ਨੂੰ ਪਤਾ ਲੱਗਦਾ ਹੈ ਇਹ ਬੱਚਾ ਕੋਈ ਹੋਰ ਨਹੀਂ ਬਲਕਿ ਉਸ ਦਾ ਹੀ ਪੁੱਤਰ ਸੀ, ਜਿਸ ਨੂੰ ਜਨਮ ਦੇਣ ਤੋਂ ਬਾਅਦ ਉਸ ਨੂੰ ਛੱਡਣਾ ਪਿਆ ਸੀ ਤੇ ਕਈ ਸਾਲਾਂ ਬਾਅਦ ਉਹ ਇਸ ਤਰ੍ਹਾਂ ਭੀਖ ਮੰਗਣ ਤੇ ਕਿਉਂ ਮਜਬੂਰ ਸੀ, ਉਸ ਦੀ ਕੀ ਮਜਬੂਰੀ ਸੀ ਕਿ ਉਸ ਔਰਤ ਨੂੰ ਆਪਣਾ ਬੱਚਾ ਛੱਡਣਾ ਪਿਆ ਤੇ ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਉਸ ਦੇ ਪਤੀ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਫਿਰ ਕੀ ਹੁੰਦਾ ਹੈ। ਸੱਚਾਈ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਫਾਜ਼ਿਲਕਾ ਸ਼ਹਿਰ ਦਾ ਇੱਕ ਆਦਮੀ ਜਿਸ ਦਾ ਨਾਮ ਗੌਰਵ ਹੈ। ਉਸ ਦੀ ਦੂਜੇ ਸ਼ਹਿਰ ਵਿੱਚ ਲੈਪਟਾਪ ਦੀ ਕੰਪਨੀ ਦੀ ਦੁਕਾਨ ਹੁੰਦੀ ਹੈ। ਉਹ ਹਰ ਰੋਜ਼ ਆਪਣੀ ਘਰਵਾਲੀ ਮੀਨਾਕਸ਼ੀ ਨਾਲ ਆਪਣੀ ਦੁਕਾਨ ਤੇ ਜਾਂਦਾ ਸੀ, ਪਰ ਰਸਤੇ ਵਿੱਚ ਜਦੋਂ ਲਾਲ ਬੱਤੀਆਂ ਤੇ ਉਹਨਾਂ ਦੀ ਗੱਡੀ ਰੁਕਦੀ ਤਾਂ ਬਹੁਤ ਸਾਰੇ ਬੱਚੇ ਆ ਕੇ ਉਹਨਾਂ ਦੀ ਗੱਡੀ ਦੇ ਦੁਆਲੇ ਹੋ ਜਾਂਦੇ। ਉਹ ਸਾਰੀਆਂ ਹੀ ਗੱਡੀਆਂ ਨੂੰ ਘੇਰ ਲੈਂਦੇ ਸੀ। ਕੋਈ ਪੈਸੇ ਮੰਗਦਾ ਸੀ, ਕੋਈ ਕੁਝ ਵੇਚਦਾ ਸੀ ਤੇ ਕੋਈ ਸ਼ੀਸ਼ਾ ਸਾਫ਼ ਕਰਨ ਲੱਗ ਜਾਂਦਾ ਸੀ। ਕੁਝ ਔਰਤਾਂ ਤੇ ਕੁਝ ਬਜ਼ੁਰਗ ਲੋਕ ਵੀ ਹੁੰਦੇ ਜੋ ਕਿ ਉੱਥੇ ਪੈਸੇ ਮੰਗਿਆ ਕਰਦੇ ਸੀ। ਉਹਨਾਂ ਵਿੱਚੋਂ ਹੀ ਇੱਕ ਵਿੱਕੀ ਨਾਮ ਦਾ ਬੱਚਾ ਵੀ ਹੈ। ਉਸ ਬੱਚੇ ਦੀ ਉਮਰ ਸੱਤ ਅੱਠ ਸਾਲ ਦੀ ਹੁੰਦੀ ਹੈ। ਉਹ ਬੱਚਾ ਗੁਬਾਰੇ ਵੇਚਦਾ ਸੀ। ਇੱਕ ਦਿਨ ਉਹ ਉਹਨਾਂ ਦੀ ਗੱਡੀ ਦੇ ਕੋਲ ਆਉਂਦਾ ਹੈ ਜਿਸ ਵਿੱਚ ਗੌਰਵ ਤੇ ਮੀਨਾਕਸ਼ੀ ਬੈਠੇ ਸੀ। ਉਹ ਬੱਚਾ ਮੀਨਾਕਸ਼ੀ ਨੂੰ ਕਹਿੰਦਾ ਹੈ, ਆਂਟੀ ਜੀ, ਗੁਬਾਰੇ ਲੈ ਲਵੋ। ਉਹ ਗੁਬਾਰੇ ਹੀ ਵੇਚ ਰਿਹਾ ਸੀ। ਜਦੋਂ ਮੀਨਾਕਸ਼ੀ ਉਸ ਨੂੰ ਦੇਖਦੀ ਹੈ ਤਾਂ ਮੁਸਕਰਾਉਣ ਲੱਗ ਜਾਂਦੀ ਹੈ। ਉਹ ਕਹਿੰਦੀ ਹੈ, ਮੈਂ ਗੁਬਾਰੇ ਦਾ ਕੀ ਕਰਨਾ ਹੈ? ਤਾਂ ਉਹ ਬੱਚਾ ਕਹਿੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੇ ਦੇਣਾ। ਫਿਰ ਮੀਨਾਕਸ਼ੀ ਮੁਸਕਰਾ ਕੇ ਕਹਿੰਦੀ ਹੈ ਕਿ ਮੇਰਾ ਬੱਚਾ ਜਦੋਂ ਤੱਕ ਇਸ ਦੁਨੀਆ ਵਿੱਚ ਆਵੇਗਾ, ਉਦੋਂ ਤੱਕ ਤਾਂ ਇਹ ਟੁੱਟ ਜਾਣਗੇ। ਉਹ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ। ਉਹ ਬੱਚਾ ਕਹਿੰਦਾ, ਆਂਟੀ ਜੀ, ਨਹੀਂ ਟੁੱਟਣਗੇ, ਜੇਕਰ ਤੁਸੀਂ ਇਹਨਾਂ ਗੁਬਾਰਿਆਂ ਨੂੰ ਨਹੀਂ ਛੱਡੋਗੇ ਤਾਂ ਇਹ ਨਹੀਂ ਟੁੱਟਣਗੇ। ਮੀਨਾਕਸ਼ੀ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਬਹੁਤ ਪਿਆਰੇ ਬੱਚੇ ਹੋ, ਲਿਆਓ ਇੱਕ ਗੁਬਾਰਾ ਦੇ ਦਿਓ ਮੈਨੂੰ। ਫਿਰ ਮੀਨਾਕਸ਼ੀ ਉਸ ਤੋਂ ਇੱਕ ਗੁਬਾਰਾ ਲੈ ਲੈਂਦੀ ਹੈ। ਉਸ ਤੋਂ ਬਾਅਦ ਗਰੀਨ ਬੱਤੀ ਹੋ ਗਈ ਅਤੇ ਮੀਨਾਕਸ਼ੀ ਦੇ ਘਰ ਵਾਲੇ ਨੇ ਆਪਣੀ ਗੱਡੀ ਤੋਰ ਲਈ। ਫੇਰ ਕੁਝ ਦਿਨਾਂ ਬਾਅਦ ਉਸੇ ਥਾਂ 'ਤੇ ਆ ਕੇ ਰੈੱਡ ਲਾਈਟ ਹੋਈ ਤਾਂ ਉਹ ਬੱਚਾ ਵਿੱਕੀ ਫੇਰ ਉਹਨਾਂ ਦੀ ਗੱਡੀ ਕੋਲ ਆਉਂਦਾ ਹੈ, ਪਰ ਅੱਜ ਉਹ ਬਾਲ ਪੈਨ ਵੇਚ ਰਿਹਾ ਸੀ। ਮੀਨਾਕਸ਼ੀ ਉਸ ਨੂੰ ਦੇਖਦੇ ਹੀ ਆਪਣੀ ਗੱਡੀ ਦਾ ਸ਼ੀਸ਼ਾ ਥੱਲੇ ਕਰਦੀ ਹੈ ਤੇ ਕਹਿੰਦੀ ਹੈ ਕਿ ਕੀ ਗੱਲ ਬੱਚੇ, ਅੱਜ ਤੁਸੀਂ ਪੈਨ ਵੇਚ ਰਹੇ ਹੋ, ਗੁਬਾਰੇ ਕਿਉਂ ਨਹੀਂ ਵੇਚਦੇ? ਵਿੱਕੀ ਕਹਿੰਦਾ, ਆਂਟੀ, ਗੁਬਾਰੇ ਟੁੱਟ ਜਾਂਦੇ ਨੇ, ਇਸ ਕਰਕੇ ਉਹਨਾਂ ਵਿੱਚ ਕਾਫੀ ਨੁਕਸਾਨ ਹੋ ਜਾਂਦਾ ਹੈ। ਅੱਜ ਤੁਸੀਂ ਪੈਨ ਖਰੀਦ ਲਵੋ, ਪੰਜ ਰੁਪਏ ਦਾ ਪੈਨ ਹੈ। ਭਾਵੇਂ ਕਿ ਮੀਨਾਕਸ਼ੀ ਨੂੰ ਪੈਨਾਂ ਦੀ ਜ਼ਰੂਰਤ ਨਹੀਂ ਸੀ, ਫਿਰ ਵੀ ਉਹ ਵਿੱਕੀ ਤੋਂ ਪੈਨ ਖਰੀਦ ਲੈਂਦੀ ਹੈ। ਉਸ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਹਨ। ਹੁਣ ਹੌਲੀ-ਹੌਲੀ ਮੀਨਾਕਸ਼ੀ ਤੇ ਉਸ ਬੱਚੇ ਦੇ ਵਿੱਚ ਦੋਸਤੀ ਹੋਣ ਲੱਗਦੀ ਹੈ। ਮੀਨਾਕਸ਼ੀ ਵਿੱਕੀ ਨੂੰ ਪਸੰਦ ਕਰਨ ਲੱਗਦੀ ਹੈ, ਕਿਉਂਕਿ ਉਸ ਦੀਆਂ ਗੱਲਾਂ ਬਹੁਤ ਪਿਆਰੀਆਂ ਸੀ। ਵਿੱਕੀ ਬਹੁਤ ਹੀ ਭੋਲਾ ਬੱਚਾ ਹੁੰਦਾ ਹੈ। ਜਦੋਂ ਵੀ ਮੀਨਾਕਸ਼ੀ ਆਉਂਦੀ ਸੀ ਤਾਂ ਉਸ ਤੋਂ ਕੁਝ ਨਾ ਕੁਝ ਲੈ ਹੀ ਲੈਂਦੀ ਸੀ। ਬਦਲੇ ਵਿੱਚ ਸੌ ਜਾਂ ਦੋ ਸੌ ਰੁਪਏ ਹੌਲੀ ਕੁ ਦੇਣੇ ਉਸ ਨੂੰ ਦੇ ਦਿੰਦੀ ਸੀ। ਇਸ ਤਰ੍ਹਾਂ ਹੌਲੀ-ਹੌਲੀ ਉਹ ਬੱਚਾ ਉਸ ਨੂੰ ਚੰਗਾ ਲੱਗਣ ਲੱਗਿਆ ਸੀ। ਇੱਕ ਦਿਨ ਜਦੋਂ ਉਸ ਦੀ ਕਾਰ ਰੈੱਡ ਲਾਈਟਾਂ 'ਤੇ ਆ ਕੇ ਰੁਕੀ ਤਾਂ ਵਿੱਕੀ ਉੱਥੇ ਦਿਖਾਈ ਨਹੀਂ ਦਿੰਦਾ। ਮੀਨਾਕਸ਼ੀ ਦੀਆਂ ਨਜ਼ਰਾਂ ਵਿੱਕੀ ਨੂੰ ਲੱਭ ਰਹੀਆਂ ਸੀ, ਕਿਉਂਕਿ ਉਹ ਹਰ ਰੋਜ਼ ਹੀ ਚਾਹੁੰਦੀ ਸੀ ਕਿ ਕਾਸ਼ ਮੇਰੀ ਗੱਡੀ ਇੱਥੇ ਰੁਕ ਜਾਵੇ, ਮੈਂ ਉਸ ਬੱਚੇ ਨਾਲ ਗੱਲ ਕਰਾਂ, ਤੇ ਜਿਵੇਂ ਹੀ ਉਸ ਦੀ ਗੱਡੀ ਅੱਜ ਰੁਕਦੀ ਹੈ ਤਾਂ ਵਿੱਕੀ ਉਸ ਨੂੰ ਦਿਖਾਈ ਨਹੀਂ ਦਿੰਦਾ। ਉਸ ਦੇ ਨਾਲ ਦੇ ਦੋ ਚਾਰ ਬੱਚੇ ਹੋਰ ਫਿਰਦੇ ਸੀ, ਜੋ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਹ ਮੈਡਮ ਵਿੱਕੀ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਉਹ ਭੱਜ ਕੇ ਮੀਨਾਕਸ਼ੀ ਕੋਲ ਆਉਂਦੇ ਨੇ ਤੇ ਕਹਿੰਦੇ ਨੇ, ਮੈਡਮ ਜੀ, ਤੁਸੀਂ ਵਿੱਕੀ ਨੂੰ ਲੱਭ ਰਹੇ ਹੋ? ਪਰ ਉਸ ਦਾ ਤਾਂ ਐਕਸੀਡੈਂਟ ਹੋ ਗਿਆ ਹੈ। ਜਦੋਂ ਮੀਨਾਕਸ਼ੀ ਨੂੰ ਇਹ ਪਤਾ ਲੱਗਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਮੀਨਾਕਸ਼ੀ ਉਹਨਾਂ ਬੱਚਿਆਂ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਕੀ ਆਖ ਰਹੇ ਹੋ, ਐਂ ਕਿਵੇਂ ਐਕਸੀਡੈਂਟ ਹੋ ਗਿਆ? ਉਹ ਬੱਚੇ ਕਹਿਣ ਲੱਗੇ ਕਿ ਜਿਵੇਂ ਹੀ ਇੱਧਰ ਆਉਣ ਲਈ ਉਹ ਆਪਣੇ ਘਰੋਂ ਨਿਕਲਿਆ ਤੇ ਉਸ ਨੂੰ ਕਿਸੇ ਗੱਡੀ ਨੇ ਟੱਕਰ ਮਾਰ ਦਿੱਤੀ। ਤਾਂ ਮੀਨਾਕਸ਼ੀ ਪੁੱਛਦੀ ਹੈ ਕਿ ਹੁਣ ਉਹਦੀ ਸਿਹਤ ਕਿਵੇਂ ਹੈ? ਬੱਚੇ ਕਹਿੰਦੇ ਹਨ, ਪਤਾ ਨਹੀਂ, ਉਸ ਦੇ ਬਚਣ ਦੀ ਤਾਂ ਕੋਈ ਉਮੀਦ ਹੀ ਨਹੀਂ, ਉਸ ਦੇ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ। ਇੰਨਾ ਸੁਣਦੇ ਹੀ ਮੀਨਾਕਸ਼ੀ ਕਹਿਣ ਲੱਗੀ ਕਿ ਤੁਸੀਂ ਮੈਨੂੰ ਉਸ ਦੇ ਘਰੇ ਲਿਜਾ ਸਕਦੇ ਹੋ?
ਉਹ ਬੱਚੇ ਮੀਨਾਕਸ਼ੀ ਨੂੰ ਹਾਂ ਕਰ ਦਿੰਦੇ ਹਨ। ਮੀਨਾਕਸ਼ੀ ਗੌਰਵ ਨੂੰ ਕਹਿਣ ਲੱਗੀ ਕਿ ਪਲੀਜ਼ ਮੈਨੂੰ ਗੱਡੀ ਤੋਂ ਉਤਾਰ ਦਿਓ, ਮੇਰਾ ਦਿਲ ਨਹੀਂ ਮੰਨ ਰਿਹਾ, ਮੈਂ ਉਸ ਬੱਚੇ ਨੂੰ ਦੇਖਣ ਲਈ ਜ਼ਰੂਰ ਜਾਵਾਂਗੀ। ਮੀਨਾਕਸ਼ੀ ਦਾ ਘਰ ਵਾਲਾ ਕਹਿੰਦਾ ਹੈ, ਠੀਕ ਹੈ, ਤੂੰ ਚਲੀ ਜਾ, ਮੈਂ ਦੁਕਾਨ 'ਤੇ ਜਾਂਦਾ ਹਾਂ, ਦੁਕਾਨ ਖੋਲ੍ਹਣ ਦਾ ਟਾਈਮ ਹੋ ਗਿਆ ਹੈ, ਵਿੱਕੀ ਬਾਰੇ ਮੈਨੂੰ ਫੋਨ ਜ਼ਰੂਰ ਕਰ ਦੇਣਾ। ਇੰਨਾ ਕਹਿ ਕੇ ਉਹ ਮੀਨਾਕਸ਼ੀ ਨੂੰ ਗੱਡੀ 'ਚੋਂ ਉਤਾਰ ਦਿੰਦਾ ਹੈ ਤੇ ਆਪ ਦੁਕਾਨ 'ਤੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮੀਨਾਕਸ਼ੀ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਆਟੋ ਵਿੱਚ ਬੈਠ ਕੇ ਜਦੋਂ ਉਹ ਵਿੱਕੀ ਦੇ ਘਰ ਕੋਲ ਪਹੁੰਚਦੀ ਹੈ ਤਾਂ ਵਿੱਕੀ ਦੇ ਘਰ ਅੱਗੇ ਇੱਕ ਬਜ਼ੁਰਗ ਔਰਤ ਬੈਠੀ ਹੋਈ ਸੀ ਤੇ ਉਸ ਔਰਤ ਨੂੰ ਦੇਖਦੇ ਹੀ ਮੀਨਾਕਸ਼ੀ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਮੀਨਾਕਸ਼ੀ ਉਸ ਬਜ਼ੁਰਗ ਔਰਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਜਿਵੇਂ ਮੀਨਾਕਸ਼ੀ ਉਸ ਔਰਤ ਨੂੰ ਜਾਣਦੀ ਸੀ, ਉਵੇਂ ਹੀ ਉਹ ਔਰਤ ਵੀ ਮੀਨਾਕਸ਼ੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਸ ਨੂੰ ਦੇਖਦੇ ਹੀ ਉਹ ਬਜ਼ੁਰਗ ਔਰਤ ਉੱਚੀ-ਉੱਚੀ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੇਰੇ ਬੇਟੇ ਨੂੰ ਨਹੀਂ ਬਚਾ ਸਕੀ। ਇੰਨਾ ਸੁਣਦੇ ਹੀ ਮੀਨਾਕਸ਼ੀ ਕਹਿੰਦੀ ਹੈ ਕਿ ਵਿੱਕੀ ਮੇਰਾ ਪੁੱਤਰ ਸੀ? ਤਾਂ ਉਹ ਔਰਤ ਹਾਂ ਵਿੱਚ ਜਵਾਬ ਦਿੰਦੀ ਹੈ। ਇੰਨਾ ਸੁਣਦੇ ਹੀ ਮੀਨਾਕਸ਼ੀ ਵੀ ਉੱਚੀ-ਉੱਚੀ ਰੋਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਮੇਰਾ ਬੱਚਾ ਮੈਨੂੰ ਸੱਤ ਸਾਲਾਂ ਬਾਅਦ ਮਿਲਿਆ ਸੀ, ਉਹ ਵੀ ਕਿੱਦਾਂ ਸੜਕਾਂ ਉੱਪਰ ਭੀਖ ਮੰਗ ਰਿਹਾ ਸੀ, ਮੈਂ ਉਸਨੂੰ ਪਹਿਚਾਣ ਵੀ ਨਹੀਂ ਸਕੀ, ਕਿੰਨੀ ਅਭਾਗਣ ਮਾਂ ਹਾਂ ਮੈਂ, ਵਿੱਕੀ ਮੇਰਾ ਹੀ ਬੱਚਾ ਸੀ, ਉਹ ਕਿੱਥੇ ਹੈ, ਕਿੱਦਾਂ ਹੈ, ਮੈਂ ਉਸਨੂੰ ਦੇਖਣਾ ਚਾਹੁੰਦੀ ਹਾਂ। ਤਾਂ ਮੀਨਾਕਸ਼ੀ ਨੂੰ ਇਸ ਤਰ੍ਹਾਂ ਰੋਂਦੇ ਦੇਖ ਆਸੇ-ਪਾਸੇ ਦੀਆਂ ਔਰਤਾਂ ਕਹਿਣ ਲੱਗੀਆਂ ਕਿ ਇਹ ਔਰਤ ਕੌਣ ਹੈ? ਤਾਂ ਵਿੱਕੀ ਦੀ ਦਾਦੀ ਕਹਿੰਦੀ, ਇਹ ਤਾਂ ਵਿੱਕੀ ਦੀ ਮਾਂ ਹੈ। ਇੰਨਾ ਸੁਣਦੇ ਹੀ ਸਾਰੀਆਂ ਔਰਤਾਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਹੀ ਰਹਿ ਜਾਂਦੇ ਨੇ ਤੇ ਸਾਰੀਆਂ ਕਹਿੰਦੀਆਂ ਨੇ ਕਿ ਕਿੰਨੀ ਵੱਡੀ ਅਮੀਰ ਔਰਤ ਹੈ ਤੇ ਕਿੱਥੇ ਉਹ ਬੱਚਾ ਭਿਖਾਰੀ। ਉਹਨਾਂ ਔਰਤਾਂ ਨੂੰ ਇਸ ਗੱਲ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ, ਕਿਉਂਕਿ ਉਹਨਾਂ ਨੂੰ ਇਸ ਕਹਾਣੀ ਦਾ ਨਹੀਂ ਪਤਾ ਸੀ ਮੀਨਾਕਸ਼ੀ ਉੱਚੀ-ਉੱਚੀ ਰੋ ਰਹੀ ਸੀ ਤੇ ਵਿੱਕੀ ਵਿੱਕੀ ਕਹਿ ਕੇ ਆਵਾਜ਼ਾਂ ਮਾਰ ਰਹੀ ਸੀ। ਇਹ ਗੱਲ ਅੱਜ ਤੋਂ ਸੱਤ ਸਾਲ ਪਹਿਲਾਂ ਦੀ ਹੈ। ਮੀਨਾਕਸ਼ੀ ਹੈਦਰਾਬਾਦ ਦੀ ਰਹਿਣ ਵਾਲੀ ਸੀ। ਜਦੋਂ ਉਸਦੀ ਉਮਰ ਤਕਰੀਬਨ ਵੀਹ ਸਾਲ ਦੀ ਸੀ ਤਾਂ ਉਸਨੂੰ ਇੱਕ ਮੁੰਡੇ ਨਾਲ ਪਿਆਰ ਹੋ ਜਾਂਦਾ ਹੈ। ਉਸ ਮੁੰਡੇ ਦਾ ਨਾਮ ਗੌਤਮ ਸੀ। ਉਹ ਆਪਣੇ ਮਾਤਾ-ਪਿਤਾ ਨੂੰ ਗੌਤਮ ਨਾਲ ਵਿਆਹ ਕਰਵਾਉਣ ਲਈ ਕਹਿੰਦੀ ਹੈ, ਪਰ ਉਹਨਾਂ ਦੇ ਮਾਤਾ-ਪਿਤਾ ਇਸ ਵਿਆਹ ਦੇ ਬਹੁਤ ਖਿਲਾਫ ਸੀ। ਉਹ ਉਹਨਾਂ ਨੂੰ ਬਹੁਤ ਸਮਝਾਉਂਦੇ ਨੇ, ਪਰ ਉਹ ਦੋਨੇ ਨਹੀਂ ਸਮਝਦੇ। ਤਾਂ ਮੀਨਾਕਸ਼ੀ ਘਰੋਂ ਭੱਜ ਕੇ ਗੌਤਮ ਨਾਲ ਵਿਆਹ ਕਰਵਾ ਲੈਂਦੀ ਹੈ ਤੇ ਉਸ ਦੇ ਨਾਲ ਰਹਿਣ ਲੱਗ ਜਾਂਦੀ ਹੈ। ਡੇਢ ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੁੰਦਾ ਹੈ, ਉਸ ਦਾ ਨਾਮ ਉਹ ਵਿੱਕੀ ਰੱਖਦੇ ਹਨ।
ਇਸ ਤਰ੍ਹਾਂ ਇੱਕ ਸਾਲ ਹੋਰ ਲੰਘ ਜਾਂਦਾ ਹੈ। ਫਿਰ ਮੀਨਾਕਸ਼ੀ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਗੌਤਮ ਨਾਲ ਵਿਆਹ ਕਰਵਾਉਣ ਦਾ ਫੈਸਲਾ ਗਲਤ ਸੀ। ਗੌਤਮ ਦਾ ਸੰਬੰਧ ਗੁੰਡਿਆਂ ਨਾਲ ਸੀ, ਉਹ ਇੱਕ ਨਿਸ਼ਾਨੇਬਾਜ਼ ਸੀ। ਮੀਨਾਕਸ਼ੀ ਗੌਤਮ ਨੂੰ ਬਹੁਤ ਸਮਝਾਉਂਦੀ ਹੈ ਕਿ ਇਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ, ਪਰੰਤੂ ਗੌਤਮ 'ਤੇ ਉਸ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਅਕਸਰ ਉਹੀ ਹੋਇਆ ਜਿਸ ਗੱਲ ਦਾ ਡਰ ਸੀ। ਇੱਕ ਦਿਨ ਗੌਤਮ ਦੀ ਉਹਨਾਂ ਗੁੰਡਿਆਂ ਨਾਲ ਲੜਾਈ ਹੋ ਗਈ। ਉਹਨਾਂ ਨੇ ਗੌਤਮ ਨੂੰ ਜਾਨੋਂ ਮਾਰ ਦਿੱਤਾ। ਮੀਨਾਕਸ਼ੀ ਨੂੰ ਗੌਤਮ ਦੀ ਮੌਤ ਦਾ ਬਹੁਤ ਦੁੱਖ ਹੋਇਆ, ਪਰ ਉਹ ਸੋਚਣ ਲੱਗੀ ਕਿ ਮੇਰੇ ਇੱਕ ਪੁੱਤਰ ਹੈ, ਮੈਂ ਉਸ ਦੇ ਸਹਾਰੇ ਜ਼ਿੰਦਗੀ ਬਿਤਾ ਲਵਾਂਗੀ। ਉਦੋਂ ਉਸ ਦੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਸੀ। ਇੱਕ ਦਿਨ ਮੀਨਾਕਸ਼ੀ ਦੇ ਮਾਤਾ-ਪਿਤਾ, ਜਿਨ੍ਹਾਂ ਨੇ ਮੀਨਾਕਸ਼ੀ ਦੇ ਵਿਆਹ ਤੋਂ ਬਾਅਦ ਉਸ ਦੀ ਸ਼ਕਲ ਵੀ ਨਹੀਂ ਦੇਖੀ ਸੀ, ਇੱਕ ਦਿਨ ਉਹ ਮੀਨਾਕਸ਼ੀ ਕੋਲ ਆ ਕੇ ਕਹਿੰਦੇ ਹਨ, ਧੀਏ, ਜੋ ਕੁਝ ਹੋ ਗਿਆ ਉਸ ਨੂੰ ਭੁੱਲ ਜਾ। ਹੁਣ ਤੇਰਾ ਪਤੀ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਜ਼ਿੰਦਗੀ ਬਹੁਤ ਵੱਡੀ ਹੈ, ਅਸੀਂ ਤੇਰਾ ਦੂਜਾ ਵਿਆਹ ਕਰ ਦਿੰਦੇ ਹਾਂ, ਪਰ ਇਹ ਬੱਚਾ ਤੈਨੂੰ ਇੱਥੇ ਹੀ ਛੱਡਣਾ ਪਵੇਗਾ। ਤਾਂ ਮੀਨਾਕਸ਼ੀ ਕਹਿੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਨਹੀਂ ਛੱਡ ਸਕਦੀ। ਉਸਦੇ ਮਾਤਾ-ਪਿਤਾ ਕਹਿੰਦੇ ਹਨ ਕਿ ਜੇਕਰ ਤੂੰ ਇਸ ਬੱਚੇ ਨੂੰ ਨਹੀਂ ਛੱਡੇਂਗੀ ਤਾਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਵਾਏਗਾ। ਮੀਨਾਕਸ਼ੀ ਦੇ ਸੱਸ ਸਹੁਰਾ ਵੀ ਕਹਿਣ ਲੱਗੇ, ਧੀਏ, ਤੇਰੇ ਮਾਂ-ਪਿਓ ਠੀਕ ਕਹਿ ਰਹੇ ਨੇ, ਤੇਰੀ ਉਮਰ ਹਾਲੇ ਛੋਟੀ ਹੈ, ਸਾਰੀ ਜ਼ਿੰਦਗੀ ਪਈ ਹੈ ਤੇਰੇ ਅੱਗੇ, ਤੂੰ ਦੂਜਾ ਵਿਆਹ ਕਰਵਾ ਲੈ। ਇਹ ਸਾਡੇ ਪੁੱਤ ਦਾ ਖੂਨ ਹੈ, ਸਾਡਾ ਪੋਤਾ ਹੈ, ਅਸੀਂ ਇਸ ਨੂੰ ਪਾਲ ਲਵਾਂਗੇ। ਤੈਨੂੰ ਇਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੀਨਾਕਸ਼ੀ ਕਹਿੰਦੀ ਹੈ, ਇਹ ਮੇਰੇ ਬਿਨਾਂ ਕਿਵੇਂ ਰਹਿ ਸਕਦਾ ਹੈ? ਵਿੱਕੀ ਹਾਲੇ ਬਹੁਤ ਛੋਟਾ ਹੈ, ਇਸ ਨੇ ਤਾਂ ਹਾਲੇ ਬੋਲਣਾ ਵੀ ਨਹੀਂ ਸਿੱਖਿਆ। ਮੈਂ ਵੀ ਇਸ ਦੇ ਬਿਨਾਂ ਨਹੀਂ ਰਹਿ ਸਕਦੀ। ਪਰ ਉਹ ਆਪਣੇ ਮਾਤਾ-ਪਿਤਾ ਅਤੇ ਸੱਸ-ਸਹੁਰੇ ਦੀ ਜਿੱਦ ਅੱਗੇ ਹਾਰ ਜਾਂਦੀ ਹੈ। ਉਸ ਨੂੰ ਆਪਣਾ ਬੱਚਾ ਛੱਡਣਾ ਪੈਂਦਾ ਹੈ। ਫਿਰ ਉਹ ਆਪਣੇ ਮਾਤਾ-ਪਿਤਾ ਦੇ ਘਰ ਵਾਪਸ ਚਲੀ ਜਾਂਦੀ ਹੈ। ਜਦੋਂ ਉਹ ਵਾਪਸ ਪੇਕੇ ਘਰ ਜਾ ਰਹੀ ਸੀ ਤਾਂ ਬਹੁਤ ਜ਼ਿਆਦਾ ਰੋ ਰਹੀ ਸੀ। ਉਸ ਨੂੰ ਦੇਖ ਕੇ ਆਸ-ਪਾਸ ਦੇ ਲੋਕਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਫਿਰ ਮੀਨਾਕਸ਼ੀ ਆਪਣੇ ਪੇਕੇ ਚਲੀ ਗਈ। ਉਸਦੇ ਮਾਤਾ-ਪਿਤਾ ਉਸ ਨੂੰ ਬਹੁਤ ਪਿਆਰ ਕਰਦੇ ਸੀ, ਬਸ ਉਸਦੀ ਇੱਕ ਗਲਤੀ ਦੀ ਵਜ੍ਹਾ ਕਰਕੇ ਹੀ ਉਸ ਨੂੰ ਤਿਆਗ ਦਿੱਤਾ ਸੀ। ਹੁਣ ਉਹਦੇ ਲਈ ਇੱਕ ਵਧੀਆ ਮੁੰਡਾ ਲੱਭਣ ਲੱਗੇ। ਉਹਨਾਂ ਦੀ ਕੋਈ ਜਾਣ ਪਹਿਚਾਣ ਵਾਲਾ ਉਹਨਾਂ ਨੂੰ ਗੌਰਵ ਦੀ ਦੱਸ ਪਾਉਂਦਾ ਹੈ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਪਸੰਦ ਕਰ ਲੈਂਦੇ ਹਨ। ਉਸ ਤੋਂ ਬਾਅਦ ਉਹਨਾਂ ਦੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਜਾਂਦੀ ਹੈ। ਪਰ ਗੌਰਵ ਨੂੰ ਮੀਨਾਕਸ਼ੀ ਦੀ ਪਿਛਲੀ ਜ਼ਿੰਦਗੀ ਬਾਰੇ ਕੁਝ ਵੀ ਨਹੀਂ ਦੱਸਿਆ ਜਾਂਦਾ। ਸਾਰੀਆਂ ਗੱਲਾਂ ਛੁਪਾ ਕੇ ਰੱਖੀਆਂ ਜਾਂਦੀਆਂ ਹਨ।
ਉਹ ਮੀਨਾਕਸ਼ੀ ਨੂੰ ਕੁਆਰੀ ਆਖ ਕੇ ਗੌਰਵ ਨਾਲ ਉਸਦਾ ਵਿਆਹ ਕਰ ਦਿੰਦੇ ਹਨ। ਗੌਰਵ ਦਾ ਪਰਿਵਾਰ ਫਾਜ਼ਿਲਕਾ ਵਿੱਚ ਰਹਿੰਦਾ ਸੀ। ਉਸਦਾ ਪਰਿਵਾਰ ਪੜ੍ਹਿਆ ਲਿਖਿਆ ਸੀ। ਮੀਨਾਕਸ਼ੀ ਨਾਲ ਵਿਆਹ ਕਰਵਾ ਕੇ ਗੌਰਵ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀ ਸੀ। ਜ਼ਿੰਦਗੀ ਵਿੱਚ ਮਿਲੇ ਦੁੱਖਾਂ ਦੇ ਕਾਰਨ ਉਹ ਸਮਝਦਾਰ ਵੀ ਹੋ ਗਈ ਸੀ। ਇਸ ਕਰਕੇ ਗੌਰਵ ਬਹੁਤ ਜ਼ਿਆਦਾ ਖੁਸ਼ ਸੀ। ਵਿਆਹ ਤੋਂ ਬਾਅਦ ਉਹ ਫਾਜ਼ਿਲਕਾ ਵਿੱਚ ਰਹਿਣ ਲੱਗ ਜਾਂਦੇ ਹਨ ਤੇ ਸ਼ਹਿਰ ਦੇ ਦੂਜੇ ਪਾਸੇ ਉਹਨਾਂ ਦਾ ਦਫ਼ਤਰ ਸੀ। ਮੀਨਾਕਸ਼ੀ ਨੇ ਵੀ ਪਲੱਸ ਟੂ ਤੱਕ ਪੜ੍ਹਾਈ ਕੀਤੀ ਸੀ। ਉਸ ਤੋਂ ਬਾਅਦ ਉਸਨੇ ਵਿਆਹ ਕਰਵਾ ਲਿਆ ਸੀ, ਪਰ ਫਿਰ ਵੀ ਉਸਨੇ ਆਪਣੀ ਪੜ੍ਹਾਈ ਨਹੀਂ ਛੱਡੀ। ਉਸਨੇ ਡਿਗਰੀ ਕਰ ਲਈ ਸੀ। ਉਹ ਦੋਵੇਂ ਮਿਲ ਕੇ ਆਪਣੀ ਕੰਪਨੀ ਚਲਾਉਂਦੇ ਸੀ। ਹੁਣ ਮੀਨਾਕਸ਼ੀ ਦੀ ਜ਼ਿੰਦਗੀ ਬਹੁਤ ਖੁਸ਼ੀਆਂ ਭਰੀ ਲੰਘ ਰਹੀ ਸੀ। ਪਰ ਵਿੱਕੀ ਦਾ ਸੱਚ ਸਾਹਮਣੇ ਆਉਣ ਨਾਲ ਉਸਦੀ ਜ਼ਿੰਦਗੀ ਵਿੱਚ ਤਾਂ ਭੂਚਾਲ ਆ ਜਾਂਦਾ ਹੈ, ਕਿਉਂਕਿ ਉਸਦੇ ਦਾਦਾ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਵਿੱਕੀ ਦੇ ਪਰਿਵਾਰ ਵਾਲੇ ਕਹਿਣ ਲੱਗੇ, ਇਸ ਦੀ ਮਾਂ ਇਸਨੂੰ ਇੱਥੇ ਛੱਡ ਗਈ ਹੈ, ਇਸਨੂੰ ਉੱਥੇ ਹੀ ਸੁੱਟ ਆ ਜਿੱਥੇ ਇਸਦੀ ਮਾਂ ਰਹਿੰਦੀ ਹੈ। ਪਰ ਉਸਦੀ ਦਾਦੀ ਕਹਿੰਦੀ, ਨਹੀਂ, ਇਹ ਮੇਰੇ ਪੁੱਤ ਦਾ ਖੂਨ ਹੈ, ਮੈਂ ਇਸਨੂੰ ਨਹੀਂ ਛੱਡ ਸਕਦੀ। ਇਹ ਮੇਰਾ ਆਪਣਾ ਖੂਨ ਹੈ, ਇਹ ਮੇਰੇ ਨਾਲ ਹੀ ਰਹੇਗਾ। ਵਿੱਕੀ ਦੇ ਚਾਚੇ-ਤਾਏ ਲੜਾਈ ਝਗੜਾ ਕਰਨ ਲੱਗੇ। ਉਹਨਾਂ ਦੀਆਂ ਘਰਵਾਲੀਆਂ ਘਰ ਵਿੱਚ ਰੋਜ਼ ਹੀ ਕਲੇਸ਼ ਪਾਈ ਰੱਖਦੀਆਂ। ਇਸ ਕਰਕੇ ਉਸਦੀ ਦਾਦੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਅਤੇ ਇੱਕ ਦਿਨ ਵਿੱਕੀ ਦੀ ਭੂਆ ਆਈ। ਉਹ ਵਿੱਕੀ ਨੂੰ ਅਤੇ ਆਪਣੀ ਮਾਂ ਨੂੰ ਆਪਣੇ ਨਾਲ ਲੈ ਗਈ। ਇਸੇ ਤਰ੍ਹਾਂ ਵਿੱਕੀ ਆਪਣੀ ਦਾਦੀ ਦੇ ਨਾਲ ਫਾਜ਼ਿਲਕਾ ਆ ਗਿਆ। ਉਸਦੀ ਭੂਆ ਉੱਥੇ ਮਜ਼ਦੂਰੀ ਕਰਦੀ ਸੀ। ਸਮਾਂ ਗੁਜ਼ਰਦਾ ਗਿਆ। ਜਦੋਂ ਵਿੱਕੀ ਸੱਤ ਸਾਲ ਦਾ ਹੋ ਗਿਆ ਤਾਂ ਦੇਖਣ ਲੱਗਿਆ ਕਿ ਉਸਦੀ ਉਮਰ ਦੇ ਬੱਚੇ ਕੁਝ ਪੈਸੇ ਕਮਾ ਕੇ ਲਿਆਉਂਦੇ ਹਨ। ਵਿੱਕੀ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਪੈਸੇ ਕਿੱਥੋਂ ਕਮਾ ਕੇ ਲਿਆਉਂਦੇ ਹੋ, ਤਾਂ ਉਹ ਬੱਚੇ ਦੱਸਦੇ ਹਨ ਕਿ ਅਸੀਂ ਸੜਕਾਂ 'ਤੇ ਜਾਂਦੇ ਹਾਂ, ਜਿੱਥੇ ਰੈੱਡ ਲਾਈਟਾਂ ਪੈਂਦੀਆਂ ਨੇ ਜਾਂ ਜਾਮ ਲੱਗ ਜਾਂਦਾ ਹੈ, ਤਾਂ ਅਸੀਂ ਉਹਨਾਂ ਗੱਡੀਆਂ ਕਾਰਾਂ ਵਾਲਿਆਂ ਤੋਂ ਪੈਸੇ ਮੰਗ ਲੈਂਦੇ ਹਾਂ। ਇਹ ਸੁਣ ਕੇ ਵਿੱਕੀ ਦੇ ਮਨ ਵਿੱਚ ਵੀ ਇਹ ਖਿਆਲ ਆ ਗਿਆ ਕਿ ਮੈਂ ਵੀ ਇਸੇ ਤਰ੍ਹਾਂ ਹੀ ਪੈਸੇ ਕਮਾਵਾਂਗਾ, ਕਿਉਂਕਿ ਉਸਦੀ ਦਾਦੀ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ ਸੀ। ਭਾਵੇਂ ਵਿੱਕੀ ਦੀ ਦਾਦੀ ਉਸਨੂੰ ਮਨ੍ਹਾ ਕਰ ਦਿੰਦੀ ਹੈ।
ਉਹ ਕਹਿੰਦੀ ਹੈ ਕਿ ਤੂੰ ਕਿਤੇ ਨਹੀਂ ਜਾਵੇਂਗਾ ਤੇ ਪੈਸੇ ਮੰਗਣਾ ਗਲਤ ਗੱਲ ਹੈ, ਨਹੀਂ ਜਾਣਾ। ਤਾਂ ਫਿਰ ਵੀ ਵਿੱਕੀ ਕਹਿੰਦਾ, ਦਾਦੀ ਜੀ, ਮੈਂ ਪੈਸੇ ਨਹੀਂ ਮੰਗਦਾ, ਕੁਝ ਬੱਚੇ ਕੁਝ ਸਮਾਨ ਵੀ ਵੇਚਦੇ ਨੇ ਤੇ ਤੁਸੀਂ ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਗੁਬਾਰੇ ਵਗੈਰਾ ਲੈ ਕੇ ਵੇਚ ਦੇਵਾਂਗਾ। ਫਿਰ ਵਿੱਕੀ ਗੁਬਾਰੇ ਖਰੀਦ ਲੈਂਦਾ ਹੈ ਤੇ ਉਹ ਜਾ ਕੇ ਰੋਡ 'ਤੇ ਰੈੱਡ ਲਾਈਟਾਂ 'ਤੇ ਖੜ੍ਹੀਆਂ ਗੱਡੀਆਂ ਕੋਲ ਜਾ ਜਾ ਕੇ ਗੁਬਾਰੇ ਵੇਚਣ ਲੱਗ ਜਾਂਦਾ ਹੈ। ਕਦੇ ਪਾਨ ਵੇਚਦਾ ਹੈ ਤੇ ਕਦੇ ਫੁੱਲ ਵੇਚਦਾ ਹੈ, ਕਦੇ ਗੁਬਾਰੇ ਵੇਚਣ ਲੱਗ ਜਾਂਦਾ ਤੇ ਉਸੇ ਦੌਰਾਨ ਵਿੱਕੀ ਦੀ ਮੁਲਾਕਾਤ ਮੀਨਾਕਸ਼ੀ ਨਾਲ ਹੁੰਦੀ ਹੈ। ਮੀਨਾਕਸ਼ੀ ਨੂੰ ਵੀ ਆਪਣੇ ਬੱਚੇ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਸੀ। ਵਿਆਹ ਤੋਂ ਬਾਅਦ ਉਸ ਦੇ ਮਾਤਾ ਪਿਤਾ ਨੇ ਕਹਿ ਦਿੱਤਾ ਸੀ ਕਿ ਭੁੱਲ ਕੇ ਵੀ ਉਸ ਬੱਚੇ ਦਾ ਨਾਮ ਆਪਣੀ ਜ਼ੁਬਾਨ 'ਤੇ ਨਾ ਲੈ ਕੇ ਆਵੀਂ, ਨਹੀਂ ਤਾਂ ਜੇ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਬਹੁਤ ਗਲਤ ਹੋ ਜਾਵੇਗਾ। ਇਸੇ ਲਈ ਮੀਨਾਕਸ਼ੀ ਆਪਣੇ ਦਿਲ 'ਤੇ ਪੱਥਰ ਰੱਖ ਲੈਂਦੀ ਹੈ, ਪਰ ਕਦੇ ਵੀ ਉਹ ਵਿੱਕੀ ਨੂੰ ਮਿਲਣ ਨਹੀਂ ਜਾਂਦੀ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਵਿੱਕੀ ਹੁਣ ਕਿੱਥੇ ਰਹਿੰਦਾ ਹੈ, ਕਿਉਂਕਿ ਜਦੋਂ ਵੀ ਉਹ ਆਪਣੇ ਪੇਕੇ ਘਰ ਜਾਂਦੀ ਸੀ ਤਾਂ ਉੱਥੋਂ ਆਪਣੇ ਸਹੁਰੇ ਘਰ ਫੋਨ ਕਰਦੀ ਸੀ, ਤਾਂ ਉਸ ਨੂੰ ਪਤਾ ਲੱਗਦਾ ਸੀ ਕਿ ਉਹ ਤਾਂ ਆਪਣੀ ਭੂਆ ਦੇ ਨਾਲ ਕਿਤੇ ਚਲਾ ਗਿਆ। ਇਸੇ ਕਰਕੇ ਮੀਨਾਕਸ਼ੀ ਦਾ ਕਦੇ ਵਿੱਕੀ ਨਾਲ ਸੰਪਰਕ ਨਹੀਂ ਹੋਇਆ ਸੀ। ਹੌਲੀ-ਹੌਲੀ ਵਿੱਕੀ ਦੀ ਦਾਦੀ ਨੇ ਤਾਂ ਵਿੱਕੀ ਨੂੰ ਗੌਤਮ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸਦੇ ਪੁੱਤਰ ਦਾ ਨਾਮ ਗੌਤਮ ਸੀ। ਇਸੇ ਕਰਕੇ ਫਾਜ਼ਿਲਕਾ ਵਿੱਚ ਵਿੱਕੀ ਨੂੰ ਸਾਰੇ ਗੌਤਮ ਕਹਿ ਕੇ ਬੁਲਾਉਣ ਲੱਗ ਜਾਂਦੇ ਹਨ। ਇਸੇ ਕਰਕੇ ਹੀ ਵਿੱਕੀ ਆਪਣੀ ਮਾਂ ਤੋਂ ਹੀ ਪੈਸੇ ਮੰਗਣ ਲੱਗ ਜਾਂਦਾ ਹੈ ਅਤੇ ਮੀਨਾਕਸ਼ੀ ਉਸ ਨੂੰ ਪਹਿਚਾਣ ਨਹੀਂ ਸਕੀ। ਸੱਤ ਸਾਲਾਂ ਬਾਅਦ ਕਿਸੇ ਨੂੰ ਪਹਿਚਾਨਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਜਦੋਂ ਉਹਨੇ ਵਿੱਕੀ ਨੂੰ ਛੱਡਿਆ ਸੀ ਉਦੋਂ ਉਹ ਸਿਰਫ ਡੇਢ ਸਾਲ ਦਾ ਸੀ। ਉਹ ਉਸ ਨੂੰ ਕਿਵੇਂ ਪਹਿਚਾਣਦੀ? ਉਹ ਬੱਚਾ ਹੁਣ ਵੱਡਾ ਹੋ ਚੁੱਕਿਆ ਸੀ, ਇੰਨਾ ਸੋਹਣਾ ਜਿਸ ਨੂੰ ਫੁੱਲਾਂ ਦੀ ਤਰ੍ਹਾਂ ਉਹ ਪਾਲਦੀ ਸੀ। ਹੁਣ ਉਹ ਬੱਚਾ ਇੰਨੇ ਮਾੜੇ ਹਾਲਾਤਾਂ ਵਿੱਚ ਸੀ, ਗੰਦੇ ਤੇ ਪਾਟੇ ਹੋਏ ਕੱਪੜੇ। ਇਸੇ ਕਰਕੇ ਹੀ ਮੀਨਾਕਸ਼ੀ ਨੂੰ ਉਸ ਦੀ ਪਹਿਚਾਣ ਨਹੀਂ ਆਉਂਦੀ ਸੀ। ਉਸ ਨੂੰ ਉਸ ਦਾ ਨਾਮ ਪੁੱਛਦੀ ਹੈ ਤੇ ਇਹ ਵੀ ਪੁੱਛਦੀ ਹੈ ਕਿ ਕਿੱਥੇ ਰਹਿੰਦਾ ਹੈ, ਤਾਂ ਉਹ ਕਹਿ ਦਿੰਦਾ ਹੈ ਕਿ ਮੈਂ ਤਾਂ ਆਪਣੀ ਦਾਦੀ ਦੇ ਨਾਲ ਬਸਤੀ ਵਿੱਚ ਰਹਿੰਦਾ ਹਾਂ। ਮੀਨਾਕਸ਼ੀ ਉਸ ਨੂੰ ਪਹਿਚਾਣ ਨਹੀਂ ਪਾਉਂਦੀ। ਜਦੋਂ ਉਹ ਉਸ ਦਿਨ ਵਿੱਕੀ ਦੇ ਘਰ ਜਾਂਦੀ ਹੈ ਤਾਂ ਉਸ ਦੀ ਦਾਦੀ ਨੂੰ ਦੇਖ ਕੇ ਉਸ ਨੂੰ ਸ਼ੱਕ ਹੋ ਜਾਂਦਾ ਹੈ, ਕਿਤੇ ਵਿੱਕੀ ਮੇਰਾ ਬੇਟਾ ਤਾਂ ਨਹੀਂ। ਤੇ ਜਦੋਂ ਫਿਰ ਵਿੱਕੀ ਦੀ ਦਾਦੀ ਮੀਨਾਕਸ਼ੀ ਨੂੰ ਦੇਖਦੀ ਹੈ ਤਾਂ ਉਹ ਵੀ ਹੈਰਾਨ ਹੋ ਜਾਂਦੀ ਹੈ। ਉਹ ਸੋਚਦੀ ਹੈ ਕਿ ਇਹ ਕਿੱਥੋਂ ਆ ਗਈ। ਭਾਵੇਂ ਵਿੱਕੀ ਦੀ ਦਾਦੀ ਨੂੰ ਪਤਾ ਸੀ ਕਿ ਮੀਨਾਕਸ਼ੀ ਫਾਜ਼ਿਲਕਾ ਵਿੱਚ ਕਿਤੇ ਰਹਿੰਦੀ ਹੈ, ਪਰ ਇਸ ਤਰ੍ਹਾਂ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਹ ਇੱਕ ਦੂਜੇ ਦੇ ਸਾਹਮਣੇ ਆ ਜਾਣਗੀਆਂ। ਉਹ ਦੇਖਦੇ ਸਾਰ ਹੀ ਉੱਚੀ-ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਹਾਂ, ਉਹ ਤੇਰਾ ਹੀ ਪੁੱਤਰ ਵਿੱਕੀ ਸੀ, ਉਸ ਦਾ ਐਕਸੀਡੈਂਟ ਹੋ ਗਿਆ ਹੈ। ਤਾਂ ਮੀਨਾਕਸ਼ੀ ਘਬਰਾ ਕੇ ਕਹਿੰਦੀ ਹੈ, ਕਿੱਥੇ ਹੈ ਉਹ, ਮੈਨੂੰ ਉਸਦੇ ਕੋਲ ਲੈ ਕੇ ਚੱਲੋ। ਤਾਂ ਵਿੱਕੀ ਦੀ ਦਾਦੀ ਕਹਿੰਦੀ ਹੈ ਕਿ ਉਸਦੀ ਭੂਆ ਉਸਨੂੰ ਹਸਪਤਾਲ ਲੈ ਕੇ ਗਈ ਹੈ। ਪਤਾ ਨਹੀਂ ਉਸਦੀ ਸਿਹਤ ਕਿਵੇਂ ਹੋਵੇਗੀ, ਬਹੁਤ ਜ਼ਿਆਦਾ ਸੱਟ ਲੱਗ ਗਈ। ਉਸਦੇ ਗੁਆਂਢ ਦੀਆਂ ਕੁਝ ਔਰਤਾਂ ਤੁਰੰਤ ਕਹਿੰਦੀਆਂ, ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੈਨੂੰ ਲੈ ਕੇ ਚੱਲਦੀਆਂ ਹਸਪਤਾਲ। ਉਸਦੀ ਭੂਆ ਵਿੱਕੀ ਨੂੰ ਉੱਥੋਂ ਦੇ ਸਿਵਲ ਹਸਪਤਾਲ ਲੈ ਗਈ ਸੀ। ਮੀਨਾਕਸ਼ੀ ਸਿਵਲ ਹਸਪਤਾਲ ਪਹੁੰਚ ਜਾਂਦੀ ਹੈ ਤੇ ਜਦੋਂ ਵਿੱਕੀ ਦੀ ਭੂਆ ਮੀਨਾਕਸ਼ੀ ਨੂੰ ਵੇਖਦੀ ਹੈ ਤਾਂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹ ਵੀ ਮੀਨਾਕਸ਼ੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਤਾਂ ਉਹ ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੀਆਂ ਨੇ। ਵਿੱਕੀ ਦੀ ਭੂਆ ਕਹਿੰਦੀ ਹੈ ਕਿ ਵਿੱਕੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਡਾਕਟਰ ਕਹਿੰਦੇ ਹਨ ਕੋਈ ਉਮੀਦ ਨਹੀਂ। ਤਾਂ ਫਿਰ ਮੀਨਾਕਸ਼ੀ ਕਹਿੰਦੀ ਹੈ, ਇਸ ਤਰ੍ਹਾਂ ਕੁਝ ਨਹੀਂ ਹੋਵੇਗਾ, ਤੂੰ ਫਿਕਰ ਨਾ ਕਰ, ਰੱਬ ਅੱਗੇ ਅਰਦਾਸ ਕਰੋ, ਉਹ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਉਹ ਦੋਵੇਂ ਗੱਲਾਂ ਕਰ ਰਹੀਆਂ ਸੀ ਤੇ ਰੋ ਰਹੀਆਂ ਸੀ। ਤਿੰਨ ਘੰਟੇ ਬੀਤ ਗਏ, ਪਰ ਵਿੱਕੀ ਹਾਲੇ ਵੀ ਆਈ ਸੀ ਯੂ ਵਿੱਚ ਹੀ ਸੀ, ਉਸ ਦੀ ਕੋਈ ਖ਼ਬਰ ਨਹੀਂ ਆਈ ਸੀ। ਉੱਧਰ ਗੌਰਵ ਮੀਨਾਕਸ਼ੀ ਨੂੰ ਵਾਰ-ਵਾਰ ਫੋਨ ਕਰ ਰਿਹਾ ਸੀ। ਉਸਨੂੰ ਮੀਨਾਕਸ਼ੀ ਦੀ ਬਹੁਤ ਚਿੰਤਾ ਹੋ ਰਹੀ ਸੀ। ਮੀਨਾਕਸ਼ੀ ਨੇ ਫੋਨ ਚੁੱਕਿਆ ਤੇ ਕਹਿਣ ਲੱਗੀ ਕਿ ਗੌਰਵ, ਉਸ ਬੱਚੇ ਦੇ ਬਚਣ ਦੀ ਕੋਈ ਉਮੀਦ ਨਹੀਂ, ਬਹੁਤ ਜ਼ਿਆਦਾ ਸੱਟ ਲੱਗ ਗਈ ਹੈ, ਮੈਨੂੰ ਮਾਫ਼ ਕਰ ਦੇਣਾ, ਮੈਂ ਅੱਜ ਘਰ ਨਹੀਂ ਆ ਪਾਵਾਂਗੀ। ਗੌਰਵ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਮੀਨਾਕਸ਼ੀ ਨੂੰ ਕਹਿੰਦਾ ਹੈ, ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐਂ, ਤੂੰ ਉਸਨੂੰ ਮਿਲਣ ਚਲੀ ਗਈ, ਇੰਨਾ ਹੀ ਬਹੁਤ ਹੈ। ਜੇ ਉਸਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਤਾਂ ਉਸਨੂੰ ਪੈਸੇ ਦੇ ਦੇ, ਪਰ ਇਹ ਕੀ ਗੱਲ ਹੋਈ ਕਿ ਤੂੰ ਅੱਜ ਘਰ ਨਹੀਂ ਆ ਸਕਦੀ? ਜੇ ਤੂੰ ਇੰਨੀ ਇਮੋਸ਼ਨਲ ਹੋ ਜਾਵੇਂਗੀ ਤਾਂ ਤੂੰ ਇਸ ਸ਼ਹਿਰ ਵਿੱਚ ਨਹੀਂ ਰਹਿ ਸਕੇਂਗੀ। ਇੰਨਾ ਵੀ ਕੌਣ ਕਰਦਾ ਕਿਸੇ ਲਈ, ਬਈ ਉਸਦੇ ਮਾਤਾ-ਪਿਤਾ ਹੋਣਗੇ, ਘਰ ਵਾਲੇ ਹੋਣਗੇ ਤੇ ਹੋਰ ਵੀ ਪਰਿਵਾਰ ਵਾਲੇ ਹੋਣਗੇ, ਉਹ ਲੋਕ ਆਪੇ ਹੀ ਦੇਖ ਲੈਣਗੇ, ਜੋ ਹੋਵੇਗਾ ਦੇਖਿਆ ਜਾਵੇਗਾ। ਇਸ ਤਰ੍ਹਾਂ ਤਾਂ ਰੋਜ਼ ਹੀ ਸ਼ਹਿਰ ਵਿੱਚ ਆਮ ਹੀ ਹੁੰਦਾ ਹੈ। ਪਰ ਮੀਨਾਕਸ਼ੀ ਗੌਰਵ ਨੂੰ ਕਿਵੇਂ ਦੱਸੇ ਕਿ ਉਸ ਬੱਚੇ ਨਾਲ ਉਸ ਦਾ ਕੀ ਰਿਸ਼ਤਾ ਹੈ? ਕਿਵੇਂ ਦੱਸੇ ਕਿ ਉਹ ਬੱਚਾ ਉਸਦਾ ਆਪਣਾ ਹੀ ਪੁੱਤਰ ਹੈ? ਉਹ ਗੌਰਵ ਨੂੰ ਕਹਿੰਦੀ ਹੈ ਕਿ ਮੈਂ ਹਾਲੇ ਤੇਰੇ ਨਾਲ ਗੱਲ ਨਹੀਂ ਕਰ ਸਕਦੀ, ਮੈਨੂੰ ਮਾਫ਼ ਕਰ ਦਿਓ।
ਤੇ ਫਿਰ ਫੋਨ ਬੰਦ ਕਰ ਲੈਂਦੀ ਹੈ। ਸਾਰਾ ਦਿਨ ਲੰਘ ਗਿਆ ਤੇ ਰਾਤ ਹੋ ਗਈ। ਮੀਨਾਕਸ਼ੀ ਉਸੇ ਹਸਪਤਾਲ ਵਿੱਚ ਆਪਣੇ ਪੁੱਤਰ ਕੋਲ ਬੈਠੀ ਸੀ। ਡਾਕਟਰ ਵਾਰ-ਵਾਰ ਆ ਕੇ ਇਹੀ ਗੱਲ ਕਹਿ ਰਹੇ ਸੀ ਕਿ ਜੇ ਹੋਸ਼ ਆ ਗਿਆ ਤਾਂ ਠੀਕ ਹੈ, ਜੇ ਹੋਸ਼ ਨਾ ਆਇਆ ਤਾਂ ਫਿਰ ਕੁਝ ਨਹੀਂ ਕਹਿ ਸਕਦੇ। ਜਦੋਂ ਅਗਲੇ ਦਿਨ ਡਾਕਟਰ ਆਉਂਦਾ ਹੈ ਤਾਂ ਆ ਕੇ ਕਹਿੰਦਾ ਹੈ ਕਿ ਬੱਚੇ ਨੂੰ ਹੋਸ਼ ਆ ਗਿਆ, ਤੁਸੀਂ ਬੱਚੇ ਨੂੰ ਮਿਲ ਸਕਦੇ ਹੋ। ਜਿਵੇਂ ਹੀ ਮੀਨਾਕਸ਼ੀ ਅਤੇ ਵਿੱਕੀ ਦੀ ਭੂਆ ਨੂੰ ਇਹ ਪਤਾ ਲੱਗਦਾ ਹੈ ਕਿ ਵਿੱਕੀ ਹੋਸ਼ ਵਿੱਚ ਆ ਗਿਆ ਤਾਂ ਉਹ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੀਆਂ ਨੇ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੀਆਂ ਨੇ। ਉਸ ਤੋਂ ਬਾਅਦ ਮੀਨਾਕਸ਼ੀ ਭੱਜ ਕੇ ਵਿੱਕੀ ਕੋਲ ਜਾਂਦੀ ਹੈ। ਵਿੱਕੀ ਜੋ ਬੈੱਡ 'ਤੇ ਅੱਖਾਂ ਖੋਲ੍ਹ ਕੇ ਪਿਆ ਸੀ, ਉਹ ਮੀਨਾਕਸ਼ੀ ਨੂੰ ਦੇਖਦੇ ਹੀ ਕਹਿੰਦਾ, ਆਂਟੀ ਤੁਸੀਂ ਤਾਂ। ਮੀਨਾਕਸ਼ੀ ਕਹਿੰਦੀ, ਬੇਟਾ ਮੈਂ ਆਂਟੀ ਨਹੀਂ, ਤੇਰੀ ਮੰਮੀ ਹਾਂ। ਮੀਨਾਕਸ਼ੀ ਆਪਣੇ ਬੱਚੇ ਨੂੰ ਘੁੱਟ ਕੇ ਆਪਣੇ ਗਲ ਨਾਲ ਲਾਉਂਦੀ ਹੈ। ਉਸ ਤੋਂ ਬਾਅਦ ਮੀਨਾਕਸ਼ੀ ਉੱਥੋਂ ਵਾਪਸ ਆਉਂਦੀ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹੈ। ਇਸ ਤਰ੍ਹਾਂ ਤਿੰਨ ਦਿਨ ਬੀਤ ਜਾਂਦੇ ਨੇ। ਮੀਨਾਕਸ਼ੀ ਨੇ ਨਾ ਤਾਂ ਗੌਰਵ ਨੂੰ ਫੋਨ ਕੀਤਾ ਤੇ ਨਾ ਹੀ ਆਪਣਾ ਫੋਨ ਔਨ ਕੀਤਾ। ਗੌਰਵ ਨੂੰ ਵੀ ਉਸ ਦੀ ਚਿੰਤਾ ਹੋ ਰਹੀ ਸੀ। ਫਿਰ ਉਹ ਉਹਨਾਂ ਬੱਚਿਆਂ ਦੇ ਨਾਲ ਵਿੱਕੀ ਦੇ ਘਰ ਜਾਂਦਾ ਹੈ ਅਤੇ ਉੱਥੇ ਉਹ ਪਹੁੰਚਦਾ ਹੈ ਤਾਂ ਉਸ ਨੂੰ ਸਾਰੀ ਕਹਾਣੀ ਪਤਾ ਲੱਗ ਜਾਂਦੀ ਹੈ। ਉਹ ਬੱਚਾ ਕੌਣ ਸੀ ਤੇ ਉਸ ਦੀ ਪਤਨੀ ਕੌਣ ਹੈ ਤੇ ਉਹ ਸਿੱਧਾ ਹਸਪਤਾਲ ਜਾਂਦਾ ਹੈ। ਹਸਪਤਾਲ ਜਾ ਕੇ ਗੌਰਵ ਮੀਨਾਕਸ਼ੀ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੰਦਾ ਹੈ। ਗੌਰਵ ਕਹਿੰਦਾ ਹੈ ਕਿ ਤੂੰ ਅਤੇ ਤੇਰੇ ਮਾਤਾ-ਪਿਤਾ ਨੇ ਮੈਨੂੰ ਧੋਖਾ ਦਿੱਤਾ ਹੈ, ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਅੱਜ ਤੋਂ ਤੇਰੇ ਮੇਰੇ ਵਿੱਚ ਜੋ ਵੀ ਰਿਸ਼ਤਾ ਸੀ ਉਹ ਖਤਮ ਹੋ ਗਿਆ ਤੇ ਮੀਨਾਕਸ਼ੀ ਗੌਰਵ ਦੇ ਅੱਗੇ ਕੁਝ ਬੋਲ ਵੀ ਨਾ ਸਕੀ। ਉਹ ਸਿਰ ਝੁਕਾ ਕੇ ਸਾਰੀਆਂ ਗੱਲਾਂ ਸੁਣਦੀ ਰਹੀ। ਬਹੁਤ ਜ਼ਿਆਦਾ ਖਰੀਆਂ ਖੋਟੀਆਂ ਸੁਣਾਉਣ ਤੋਂ ਬਾਅਦ ਗੌਰਵ ਉੱਥੋਂ ਚਲਾ ਜਾਂਦਾ ਹੈ। ਮੀਨਾਕਸ਼ੀ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਵਿੱਕੀ ਦੀ ਜਾਨ ਬਚ ਗਈ ਹੈ। ਉਸ ਤੋਂ ਬਾਅਦ ਮੀਨਾਕਸ਼ੀ ਕੁਝ ਦਿਨ ਵਿੱਕੀ ਦੇ ਕੋਲ ਹੀ ਰਹਿੰਦੀ ਹੈ। ਜਦੋਂ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਜਾਂਦੀ ਹੈ ਤਾਂ ਮੀਨਾਕਸ਼ੀ ਉਸ ਨੂੰ ਲੈ ਕੇ ਉਸ ਦੀ ਦਾਦੀ ਦੇ ਘਰ ਆ ਜਾਂਦੀ ਹੈ। ਉਹ ਵਿੱਕੀ ਦੀ ਦੇਖਭਾਲ ਕਰਨ ਲੱਗ ਜਾਂਦੀ ਹੈ।
ਫਿਰ ਉਹ ਗੌਰਵ ਨੂੰ ਫੋਨ ਕਰਦੀ ਹੈ ਤਾਂ ਗੌਰਵ ਉਸ ਦਾ ਫੋਨ ਨਹੀਂ ਚੁੱਕਦਾ। ਆਪਣੇ ਘਰ ਦੇ ਮੈਂਬਰਾਂ ਨੂੰ ਉਸਨੇ ਸਾਰੀ ਗੱਲ ਦੱਸ ਦਿੱਤੀ ਸੀ। ਇਸ ਤਰ੍ਹਾਂ ਕਈ ਦਿਨ ਹੋਰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਗੌਰਵ ਉਸ ਦੀ ਮਾਂ ਤੇ ਵਿੱਕੀ ਦੀ ਭੈਣ ਦੇ ਘਰ ਆਉਂਦੇ ਨੇ ਤੇ ਜਿਵੇਂ ਹੀ ਮੀਨਾਕਸ਼ੀ ਉਹਨਾਂ ਨੂੰ ਦੇਖਦੀ ਹੈ ਤਾਂ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ, ਕਿਉਂਕਿ ਹੁਣ ਉਸ ਦੀ ਦੁਨੀਆ ਅਲੱਗ ਹੋ ਚੁੱਕੀ ਸੀ। ਉਸ ਦਾ ਇੱਕ ਪੁੱਤਰ ਸੀ। ਉਹ ਆਪਣੇ ਪੁੱਤਰ ਨੂੰ ਗਲ ਨਾਲ ਲਾ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਮੀਨਾਕਸ਼ੀ ਦੀ ਹਾਲਤ ਦੇਖ ਕੇ ਉਸ ਦੀ ਸੱਸ ਤੇ ਸਹੁਰਾ ਵੀ ਰੋਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਕਿ ਰੋ ਨਾ ਧੀਏ, ਘਰੇ ਚੱਲ। ਤਾਂ ਮੀਨਾਕਸ਼ੀ ਕਹਿੰਦੀ ਹੈ, ਮੈਂ ਘਰ ਨਹੀਂ ਜਾਵਾਂਗੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੈਂ ਆਪਣੇ ਬੱਚੇ ਨੂੰ ਦੁਬਾਰਾ ਨਹੀਂ ਛੱਡ ਸਕਦੀ। ਤਾਂ ਉਹ ਕਹਿਣ ਲੱਗੇ, ਤੈਨੂੰ ਬੱਚਾ ਛੱਡਣ ਲਈ ਕੌਣ ਕਹਿੰਦਾ ਹੈ, ਅਸੀਂ ਤਾਂ ਮਾਂ ਪੁੱਤਾਂ ਨੂੰ ਅਲੱਗ ਕਰਕੇ ਆਪਣੇ ਸਿਰ ਕੋਈ ਪਾਪ ਨਹੀਂ ਚੜ੍ਹਾਉਣਾ ਚਾਹੁੰਦੇ। ਚੱਲ ਤੂੰ ਇਸ ਨੂੰ ਵੀ ਆਪਣੇ ਨਾਲ ਹੀ ਲੈ ਚੱਲ ਤੇ ਨਾਲ ਹੀ ਇਸ ਦੀ ਦਾਦੀ ਹੈ, ਉਸ ਨੂੰ ਵੀ ਲੈ ਚੱਲ। ਕਿਉਂਕਿ ਇਹ ਵੀ ਤਾਂ ਆਪਣੇ ਪੋਤੇ ਤੋਂ ਬਿਨਾਂ ਨਹੀਂ ਰਹਿ ਸਕਦੀ। ਇਹ ਗੱਲਾਂ ਸੁਣ ਕੇ ਮੀਨਾਕਸ਼ੀ ਵੀ ਰੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਗੌਰਵ ਵੀ ਕਹਿੰਦਾ ਹੈ, ਚੱਲ ਮੈਂ ਵੀ ਤਾਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਸ ਤੋਂ ਬਾਅਦ ਮੀਨਾਕਸ਼ੀ ਉਸ ਦੇ ਗਲ ਲੱਗ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ। ਫਿਰ ਵਿੱਕੀ ਮੀਨਾਕਸ਼ੀ ਦੇ ਪਰਿਵਾਰ ਨਾਲ ਉਹਨਾਂ ਦੇ ਘਰ ਚਲਿਆ ਜਾਂਦਾ ਹੈ ਤੇ ਖੁਸ਼ੀ-ਖੁਸ਼ੀ ਉਸ ਘਰ ਵਿੱਚ ਰਹਿਣ ਲੱਗ ਜਾਂਦੇ ਹਨ। ਦੋ ਮਹੀਨੇ ਬਾਅਦ ਮੀਨਾਕਸ਼ੀ ਜੁੜਵਾਂ ਬੱਚਿਆਂ ਨੂੰ ਜਨਮ ਦਿੰਦੀ ਹੈ। ਸਾਰਾ ਪਰਿਵਾਰ ਤਿੰਨਾਂ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦਾ ਸੀ। ਵਿੱਕੀ ਨਾਲ ਕੋਈ ਭੇਦਭਾਵ ਨਹੀਂ ਕਰਦਾ। ਵਿੱਕੀ ਤੇ ਉਸਦੇ ਛੋਟੇ ਭੈਣ ਭਰਾ ਤੇ ਉਸਦੇ ਮਾਤਾ ਪਿਤਾ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਨ। ਹਾਲਾਤ ਚਾਹੇ ਕਿਵੇਂ ਦੇ ਵੀ ਹੋ ਜਾਣ, ਪਰ ਇੱਕ ਬੱਚੇ ਨੂੰ ਉਸਦੀ ਮਾਂ ਤੋਂ ਕਦੇ ਵੀ ਅਲੱਗ ਨਹੀਂ ਕਰਨਾ ਚਾਹੀਦਾ। ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵੱਸਦੇ ਰਹੋ। ਰੱਬ ਰਾਖਾ।